ਕਾਹਦੀ ਦਾਲ ਬਣਾਈ ਰਾਜੂ ਅੱਜ?
ਹਰੀਆਂ ਮਿਰਚਾਂ ਗੰਢੇ।
ਹੂੰ।
ਹਰੀਆਂ ਮਿਰਚਾਂ ਗੰਢੇ।
ਅੱਛਾ, ਅੱਜ ਬਬਲ ਨੂੰ ਵੀ ਲਾ ਰੱਖਿਆ ਰੋਟੀ ਬਣਾਉਣ ਤੋਂ।
ਹਵਾ ਬਾਹਲੀ ਸੀ ਹਨੇਰੀ, ਮੈਂ ਕਿਹਾ ਚੱਲ ਇੱਕ ਜਣੀ ਰਾੜ ਦੂ।
ਅੱਛਾ, ਅੱਜ ਕਿਵੇਂ ਵਾਹਵਾ ਜਣਿਆਂ ਦੀਆਂ ਰੋਟੀਆਂ ਹੈਗੇ ਤੁਹਾਡੇ?
ਹੋਰ।
ਅੱਛਾ।
ਅੱਜ ਸਾਰਿਆਂ ਦੀਆਂ ਨੇ।
ਤੇ ਆਹ ਕਤੂਰਿਆਂ ਨੂੰ ਕੀ ਪਾਉਣੀ ਹੁੰਦੀ ਹੈ ਫਿਰ?
ਕਤੂਰਿਆਂ ਨੂੰ ਦੁੱਧ, ਦੋ ਰੋਟੀਆਂ ਕੁੱਟ ਕੇ ਦੁੱਧ 'ਚ।
ਅੱਛਾ, ਇਹ ਤਿੰਨ ਚਾਰ ਪਾਲ ਰੱਖੇ ਆ ਤੂੰ ਤਾਂ।
ਹੋਰ।
ਬਾਹਲੇ। ਅੱਛਾ।
ਪੁੰਨ ਲੱਗਦਾ ਫਿਰ ਇਹਨਾਂ ਦਾ।
ਦੋ ਰੋਟੀਆਂ ਤੇ ਦੁੱਧ।
ਹਾਂ।
ਕੁੱਟਿਆ ਪਿਆ ਇਹਨਾਂ ਦਾ?
ਖਵਾ ਤਾਂ
ਠੀਕ ਹੈ। ਅੱਛਾ, ਲੇਟ ਨਹੀਂ ਹੋ ਗਈਆਂ ਰੋਟੀਆਂ ਤੋਂ?
ਸਾਡੀਆਂ ਰੋਟੀਆਂ ਲੇਟ ਨਹੀਂ, ਇਹਨਾਂ ਨੇ ਤਾਂ ਖਾ ਲਈਆਂ ਅਗਲਿਆਂ ਨੇ।
ਅੱਛਾ, ਠੀਕ ਹੈ। ਦਾਲ ਦੂਲ ਬਣਾਈ ਬੈਠੀਆਂ ਹੈਂ?
ਹੋਰ।
ਦਾਲ ਗੰਢਿਆਂ ਦੀ ਬਣਾ ਰੱਖੀ ਹੈ। ਠੀਕ ਹੈ। ਅੱਛਾ ਜੀ, ਆਹ ਬਣਾਈ ਬੈਠੀ ਹੈ ਦਾਲ। ਹਾਂ, ਉਹ ਬੁੜਾ ਆ ਰਿਹਾ ਤੁਹਾਡਾ, ਹੈਂ? ਰੋਟੀ ਖਾਣ ਆਇਆ ਉਹ? ਠੀਕ ਆ। ਕਤੂਰੇ ਬਾਹਲੇ ਇੱਕ ਤਾਂ ਤੁਹਾਡੇ, ਹੈ ਨਾ? ਬਾਹਲੇ ਪਾਲ ਰੱਖੇ ਆ ਤੂੰ ਤਾਂ ਕਤੂਰੇ। ਉਹ ਬੁੜਾ ਆ ਰਿਹਾ, ਬੁੜਾ। ਠੀਕ ਹੈ। ਕਤੂਰੇ। ਦਾਲ ਦੂਲ ਬਣਾਈ ਬੈਠੀ ਆ, ਬੁੜਾ ਰੋਟੀ ਖਾਣ ਆ ਰਿਹਾ ਹੈ। ਠੀਕ ਹੈ। ਕੰਮ ਤੋਂ ਆਇਆ ਬਾਪੂ ਓਏ?
ਹੋਰ।
ਅੱਛਾ, ਲੰਗ ਜਾ ਮਾਰਦਾ ਏ, ਤੇਰੀ ਤਾਂ ਖੁਰਾਕ ਬਹੁਤ ਖਾਧੀ ਆ। ਹੈਂ?
ਗੋਡੇ ਦੁਖਦੇ ਆ।
ਆ ਗੋਡੇ ਦੁਖਦੇ ਆ? ਕਿੰਨੀ ਉਮਰ ਹੋ ਗਈ? ਹੋ ਗਈ 70 ਸਾਲ?
ਹੋਰ।
ਬਦਾਣਾ ਖਾਵੇਂਗਾ, ਹੈਂ?
ਹੋਰ।
ਠੀਕ ਹੈ। ਬਦਾਣਾ ਬੁੜੇ ਖਾਤਰ ਰੱਖਿਆ ਕਿ ਭਾਈ ਤੁਸੀਂ?
ਨਾ ਵੀ, ਕੁੜੀ ਵਾਸਤੇ ਰੱਖਿਆ ਸੀ, ਉਹਨੇ ਖਾਧਾ ਨਹੀਂ।
ਅੱਛਾ। ਚੱਲ ਬੁੜਾ ਖਾ ਲਊ ਬੁੜਾ, ਕਿ ਬੁੜੇ ਨਾਲ ਦਰੈਂਤ ਜੀ ਤਾਂ ਨਹੀਂ ਕਰਦੀ?
ਬੁੜੇ ਨਾਲ ਤਾਂ ਸਾਡਾ ਹੀ ਚੱਲਦਾ।
ਅੱਛਾ, ਠੀਕ ਹੈ।